ਅੱਖਾਂ ਦੇ ਵਿੱਚ ਹੰਝੂ ਵੀ ਆ ਗਏ, ਅਥਰੂ ਵੀ ਆ ਗਏ। ਹੁੰਦੇ ਲੰਘਦੇ ਇੱਥੇ।
ਰੋਜ਼ ਆਟੋ ਚਲਾਈਦਾ ਵੀਰੇ ਆਪਾਂ, ਰੋਜ਼ ਲੰਘਦੇ।
ਇਹ ਵਿਚਾਰੇ ਇਦਾਂ ਹੀ ਬੈਠੇ ਹੁੰਦੇ ਵਿਚਾਰੇ ਹਨਾ, ਇਦਾਂ ਹੀ ਬੈਠੇ ਹੁੰਦੇ। ਕੋਈ ਕੋਈ ਮੈਂ ਦੇਖਿਆ ਕੋਈ ਆਉਂਦਾ ਜਾਂਦਾ ਵੀ ਨਹੀਂ, ਕੋਈ ਲੰਘਦਾ ਵੀ ਨਹੀਂ, ਕੋਈ ਹਨਾ।
ਹੁੰਦਾ ਵੀ ਨਹੀਂ ਇਹਨਾਂ ਦੇ।
ਕੋਈ ਚੀਜ਼ ਨਹੀਂ ਖੜਦਾ, ਕਦੀ ਕੋਈ ਚੀਜ਼ ਨਹੀਂ ਖੜਦਾ ਆਪਣਾ ਨਾ।
ਇਹਨਾਂ ਕੋਲ ਕੋਈ
कोई नहीं लेता है, नहीं कोई लेता है। जो सामान लेने वाले घर पे आ जाते हैं तो इनको कौन लेगा?
ਇਹ ਇਦਾਂ ਜੇ ਕੋਈ ਫੁਲਕਾ ਪ੍ਰਸ਼ਾਦਾ ਕੋਈ ਦੇ ਜਾਵੇ ਇਹਨਾਂ ਨੂੰ ਤੇ ਛਕ ਲੈਂਦੇ ਨੇ ਉਹ, ਨਹੀਂ ਤੇ ਵਿਚਾਰਾ ਇਦਾਂ ਹੀ ਬੈ- ਬੈਠਾ ਰਹਿੰਦਾ ਉਹ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤਸਰ ਆਵਾਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਾਡੇ ਚੈਨਲ ਵਿੱਚ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਜਦੋਂ ਦੇਖੀ ਤੇ ਮੇਰੇ ਖੁਦ ਦੇ ਆਪ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਤੁਹਾਡੇ ਵੀ ਬਿਲਕੁਲ ਆ ਜਾਣੇ ਨੇ ਕਿ ਪਰਮਾਤਮਾ ਜਦੋਂ ਕਿਸੇ ਜੀ ਦੀ ਮਦਦ ਕਰਦਾ ਆ ਤਾਂ ਫਿਰ ਖੁੱਲੀ ਕਰਦਾ ਤੇ ਪਰ ਜਦੋਂ ਨਹੀਂ ਕਰਦਾ ਤੇ ਸਾਰੇ ਰਾਹ ਕਿਉਂ ਬੰਦ ਕਰ ਦਿੰਦਾ ਵਾ? ਕੋਈ ਇੱਕ ਅੱਧਾ ਰਾਹ ਖੁੱਲਾ ਹੋਵੇ। ਸੋ ਇਦਾਂ ਦੀਆਂ ਇਹ ਬੜੀਆਂ ਗੱਲਾਂ ਜਿਹੜੀਆਂ ਬਿਆਨ ਕਰਦੇ ਹੋਏ ਅੱਜ ਸਾਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਸਿੰਘ ਸਾਹਿਬ ਮਿਲੇ ਨੇ, ਸਰਦਾਰ ਜੀ ਹੋਣੀ, ਸਰਦਾਰ ਰਣਜੀਤ ਸਿੰਘ ਜੀ। ਤੁਸੀਂ ਦੇਖ ਸਕਦੇ ਹੋ ਕਿ ਸਿਰਫ ਇਹ ਛੋਟਾ ਜਿਹਾ ਹੀ ਅ, ਕਾਰਜ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਆ। ਸਰੀਰ ਤੋਂ ਵੀ ਠੀਕ ਨੇ ਨਹੀਂ ਆਪਣਾ, ਕੁਝ ਥੋੜੇ ਬਹੁਤੇ ਭਾਂਡੇ ਕੇਤਲੀਆਂ ਰੱਖੇ ਨੇ ਆਪਣਾ, ਜਿਹਦੇ ਨਾਲ ਜਿਹੜਾ ਵਾ ਆਪਣਾ ਸਿਰਫ ਜਿਹੜਾ ਸ਼ੇਅਰ ਕਰਦੇ ਨੇ ਆਪਣਾ, ਸਿਰਫ ਇਹ ਭਾਂਡੇ ਕੁਛ ਰੱਖੇ ਨੇ ਆਪਣਾ, ਇੱਕ ਜੰਤਰੀ ਰੱਖੀ ਆ ਦੋ ਹਜ਼ਾਰ ਪੱਚੀ ਦੀ, ਤੇ ਇੱਕ ਅ, ਮਸ਼ੀਨ ਜਿਹੜੀ ਭਾਰ ਤੋਲਣ ਵਾਲੀ ਰੱਖੀ ਆ, ਜਿਹਦੇ ਨਾਲ ਜਿਹੜਾ ਵਾ ਸਿਰਫ ਇਹ ਆਪਣੇ ਗੁਜ਼ਾਰਾ ਜਿਹੜਾ ਆਪਣਾ ਉਹ ਚਲਾ ਰਹੇ ਆ। ਕਈ ਵਾਰੀ ਕਹਿੰਦੇ ਜੀ ਦਿਹਾੜੀ ਤੱਕ ਨਹੀਂ ਪੈਂਦੀ ਆਪਣਾ, ਦੱਸਦੇ ਆ ਵੀ ਅ, ਤਰੇਹਠ ਸਾਲ ਦੀ ਉਮਰ ਹੋ ਚੁੱਕੀ ਆ, ਸਿਹਤ ਵੀ ਠੀਕ ਜਿਹੜੀ ਉਹ ਨਹੀਂ ਰਹਿੰਦੀ। ਸਾਡੇ ਕੋਲ ਆਏ ਤੇ ਫਿਰ ਅਸੀਂ ਇਹਨਾਂ ਨੂੰ ਪਹਿਲਾਂ ਖਾਣਾ ਖਵਾਇਆ, ਪਹਿਲਾਂ ਰੋਟੀ ਖਵਾਈ ਤੇ ਫਿਰ ਪਾਣੀ ਵੀ ਪਿਆਇਆ। ਤੇ ਸਰਦ- ਅ, ਸਰਦਾਰ ਰਣਜੀਤ ਸਿੰਘ ਜੀ ਨਾਲ ਹੀ ਗੱਲਬਾਤ ਕਰ ਰਹੇ, ਬੜੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਸਾਡੇ ਕੋਲ, ਤੇ ਕਹਿੰਦੇ ਨੇ ਬਾਬਾ ਜੀ ਜੋ ਹੁਕਮ ਹੋਇਆ ਗੁਰੂ ਸਾਹਿਬ ਦਾ ਮੰਨਣਾ ਪੈਣਾ ਆ। ਤੇ ਮੈਂ ਕਿਹਾ ਜੀ ਚਲੋ ਰਾਸ਼ਨ ਲੈ ਕੇ ਦੇ ਦੇਣਾ। ਕਹਿੰਦੇ ਜੀ ਰਾਸ਼ਨ ਹੀ ਨਹੀਂ ਲੈਣਾ, ਰਾਸ਼ਨ ਵਾਲੀ ਗੱਲ ਨਹੀਂ ਆ, ਬਸ ਤੁਸੀਂ ਕੋਈ ਵੀ ਬਣਦੀ ਜਿਹੜੀ ਮਦਦ ਜਿਹੜੀ ਉਹ ਕਰ ਦਿਓ। ਸੋ ਕੋਈ ਵੀ ਦਾਨੀ ਸੱਜਣ ਅਗਰ ਸਾਡੀ ਵੀਡੀਓ ਵੇਂਦਾ ਤੇ ਜ਼ਰੂਰ ਜਿਹੜਾ ਇਹਨਾਂ ਤੱਕ ਪਹੁੰਚ ਜਿਹੜੀ ਆ ਜ਼ਰੂਰ ਕਰੇ, ਇਹਨਾਂ ਤੱਕ ਹੋ ਕੇ ਜ਼ਰੂਰ ਆਵੇ। ਅ, ਪੈਰਾਂ ਤੇ ਵੀ ਦੇਖ ਸਕਦੇ ਕਿ ਸੋਜ ਪਈ ਆ, ਭੱਲ ਪੈ ਚੁੱਕੀ ਆ। ਪਰ ਰਣਜੀਤ ਸਿੰਘ ਜੀ ਹੋਣੀ ਸਵੇਰੇ ਕਹਿੰਦੇ ਚੱਲ ਕੇ ਜਿਹੜਾ ਆਪਣੇ ਇਲਾਕੇ ਤੋਂ, ਘਰ ਤੋਂ ਬੜੀ ਦੂਰ ਆਉਂਦੇ ਨੇ, ਚੱਲਿਆ ਵੀ ਨਹੀਂ ਜਾਂਦਾ। ਇੱਕ ਰਕਸ਼ੇ ਵਾਲਾ ਵੀਰ ਹੁੰਦਾ, ਉਹ ਆ ਕੇ ਛੱਡ ਜਾਂਦਾ ਤਾਂ ਉਹੀ ਲੈ ਜਾਂਦਾ। ਰਣਜੀਤ ਸਿੰਘ ਜੀ ਨਾਲ ਹੀ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੀ, ਠੀਕ ਠਾਕ ਹੋ?
ਹਾਂਜੀ।
ਸਿਹਤਾਂ ਠੀਕ ਆ ਜੀ?
ਸਿਹਤ ਖਰਾਬ ਰਹਿੰਦੀ ਹੈ। ਲੱਤ ਸਰੀਰ ਦੇ ਵਾਸਤੇ, ਖੱਬੀ ਲੱਤ। ਮਾਂ ਪੌਣੇ ਚਾਰ ਮਹੀਨੇ ਮਾਂ ਮਰ ਗਈ। ਬੱਚੇ ਦੀ ਮਾਸੀ ਮਾਸੀ ਹੈ। ਘਰ 'ਚ ਕੋਈ ਨਹੀਂ। ਪਹਿਲੇ ਸ਼ੁਰੂ ਦਾ ਕਾਰਨ ਕੰਮ ਕਰਦਾ ਸੂਟ ਰੰਗ ਰੋਡ। ਵੀਹ ਸਾਲ ਲਗਾਤਾਰ ਕੰਮ ਕੀਤਾ। ਗਾਡਰ ਬਾਲਾਂ ਦੀ ਛੱਤ ਦਾ ਕੰਮ ਹੋਇਆ, ਆਪ ਬਣਾਇਆ ਮੈਂ। ਮੈਂ ਸ਼ੁਰੂ ਤੋਂ ਮਿਹਨਤ ਮਿਹਨਤ ਪੈਸੇ ਬੜਾ ਚੱਲਿਆ ਮੈਂ।
ਮਤਲਬ ਦੇਖ ਸਕਦੇ ਹੋ ਕਿ ਅ, ਸਰਦਾਰ ਜੀ ਜਿਹੜਾ ਹੁਣ ਸਿਹਤ ਜਿਹੜੀ ਬਿਲਕੁਲ ਠੀਕ ਨਹੀਂ ਆ, ਪੈਰਾਂ ਤੇ ਵੀ ਸੋਜ ਪਈ ਆ, ਲੱਤ ਵੀ ਨਹੀਂ ਠੀਕ ਹੈਗੀ, ਬੋਲ ਵੀ ਨਹੀਂ ਠੀਕ ਤਰ੍ਹਾਂ ਸਕਦੇ ਆਪਣਾ। ਤਾਂ ਕਹਿੰਦੇ ਵੀ ਅ, ਸਾਡੇ ਮੇਰੇ ਮਾਤਾ ਜੀ ਸੀ ਜਿਹੜੇ ਆਪਣਾ ਉਹ ਸੇਵਾ ਜਿਹੜੀ ਉਹ ਪਾਲਣ ਪੋਸ਼ਣ ਕਰਦੇ ਸੀ, ਪਰ ਹੁਣ ਜਿਹੜੇ ਬਾਕੀ ਆ ਉਹ ਘਰ ਦੇ ਜੀ ਪੁੱਛਦੇ ਨਹੀਂ ਆਪਣਾ। ਇਹ ਵਿਚਾਰੇ ਆ ਛੋਟਾ ਜਿਹਾ ਇੱਕ ਆਪਣਾ ਅ, ਕਾਰਜ ਜਿਹੜਾ ਲੈ ਕੇ ਉਹ ਉਹ ਜਿਹੜਾ ਕਾਰਜ ਜਿਹੜਾ ਵਾ ਉਹ ਕਰਦੇ।
ਆਈ ਬਸ ਕੋਈ ਰਾਜ ਜੋੜਿਆ ਤੇ ਤਾਂ ਫਿਰ ਆ।
ਤੇ ਸਾਨੂੰ ਜਿਹੜਾ ਇਹ ਇਹੀ ਜਿਹੜੀ ਆ ਅ, ਬੇਨਤੀ ਜਿਹੜੀ ਆ ਉਹ ਕਰਦੇ ਆ ਵੀ ਜੇ ਕੋਈ ਵੀ ਸਿੰਘ ਵੀਡੀਓ ਵੇਂਦਾ ਵਾ ਤਾਂ ਜ਼ਰੂਰ ਇਹਨਾਂ ਨਾਲ ਆ ਕੇ ਮਿਲੇ, ਇਹਨਾਂ ਦੀ ਮਦਦ ਜਿਹੜੀ ਆ ਜ਼ਰੂਰ ਕਰਕੇ ਜਾਇਆ ਕਰੋ, ਇਹਨਾਂ ਕੋਲੋਂ ਕੋਈ ਚੀਜ਼ ਜਿਹੜੀ ਆ ਉਹ ਜ਼ਰੂਰ ਲੈ ਕੇ ਜਾਇਆ ਕਰੋ। ਬੜੇ ਸੋਹਣੇ ਸਿੰਘ ਨੇ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਆ, ਗੁਰੂ ਮਹਾਰਾਜ ਨੂੰ ਮੰਨਦੇ ਆ, ਕਹਿੰਦੇ ਮੈਂ ਮਹਾਰਾਜ ਪਰਮਾਤਮਾ ਦੇ ਲੜ ਲੱਗਾ। ਪਰ ਇਸ ਵਕਤ ਜਿਹੜੇ ਅ, ਕਿਤੇ ਨਾ ਕਿਤੇ ਨਾ ਉਦਾਸ ਹੋ ਜਾਂਦੇ ਨੇ। ਉਦਾਸ ਹੋਣ ਦਾ ਕਾਰਨ ਹੀ ਇਹੋ ਆ ਵੀ ਜਦੋਂ ਹਾਂਜੀ
ਮੈਂ ਰੱਬ ਦਾ ਗੁਲਾਮ ਹਾਂ। ਮੈਂ ਰੱਬ ਦਾ ਗੁਲਾਮ ਹਾਂ।
ਹਾਂਜੀ
ਗੁਰੂ ਨਾਨਕ ਦੇਵ ਜੀ ਤੇ ਰੱਬ ਇੱਕ ਹੀ ਸ਼ਬਦ ਇੱਕੋ ਸ਼ਬਦ ਦੱਸਿਆ ਗਿਆ ਹੈ। ਮੈਂ ਗੁਰੂ ਨਾਨਕ ਨੂੰ ਪਿਆਰ ਦਿੱਤੀ ਹੈ। ਜੋ ਕੁਝ ਦਿੱਤੀ ਲੱਗੇਗਾ ਲਵਾਂਗਾ। ਧੰਨ ਗੁਰੂ ਨਾਨਕ ਸਦਾ ਨਮਸਕਾਰ। ਨਾਨਕ ਨੀਵਾਂ ਚਿਰ ਲੱਗ ਰਿਹਾ ਦੀਵਾ। ਧੰਨ ਗੁਰੂ ਸਦਾ ਨਮਸਕਾਰ।
ਮਤਲਬ ਹੈ ਨਾ ਸਿੰਘ ਸਾਹਿਬ, ਤੁਹਾਡੇ ਅੱਖਾਂ ਦੇ ਵਿੱਚ ਹੰਝੂ ਵੀ ਆ ਗਏ, ਅੱਥਰੂ ਵੀ ਆ ਗਏ ਯਾਦ ਕਰਕੇ ਆਪਣਾ। ਰੋਜ਼ ਇਹ ਪਏ ਨੇ ਆਪਣਾ, ਤਾਂ ਮੇਰੇ ਖੁਦ ਦੀ ਆਪ ਦੀ ਅੱਖਾਂ ਜੀਆਂ ਭਰ ਆਈਆਂ ਵੀ ਪਰਮਾਤਮਾ ਵਾਹਿਗੁਰੂ ਕੀ ਐਦਾਂ ਦੇ ਵੀ ਦਿਨ ਆ ਗਏ ਨੇ ਕਿ ਅ, ਖਾਲਸਾ ਜੀ ਆਪਣਾ ਸਰਦਾਰ ਜੀ ਰੋਣ ਲੱਗ ਪਏ ਨੇ ਆਪਣਾ। ਤਾਂ ਮੈਂ ਇੱਕ ਮਿੰਟ ਵੀਡੀਓ ਬੰਦ ਅ, ਰੋਕ ਕੇ ਮੈਂ ਇੱਕ ਮਿੰਟ ਚੁੱਪ ਹੀ ਕਰਾ ਲੈਣਾ। ਸਰਦਾਰ ਜੀ ਰੋ ਨਾ, ਰੋ ਨਾ, ਕੋਈ ਨਹੀਂ, ਹੌਸਲਾ ਰੱਖੋ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਪਰਮਾਤਮਾ ਦਾ ਸ਼ੁਕਰ ਹੈ।
ਮੇਰੇ ਬੱਕੇ ਦੀ ਪੀੜ।
ਸ਼ੁ- ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਮਹਾਰਾਜ ਦਾ ਨਾਂ ਲੈਣਾ ਵਾ। ਤੁਸੀਂ ਸਿੰਘ ਹੋ, ਸਾਡੇ ਚੜ੍ਹਦੀ ਕਲਾ ਵਾਲੇ ਸਿੰਘ ਹੋ ਆਪਣਾ, ਐਦਾਂ ਨਹੀਂ ਕਰਨਾ, ਰੋਣਾ ਨਹੀਂ ਹੈ, ਸਾਫ਼ ਕਰੋ ਅੱਖਾਂ, ਕੋਈ ਗੱਲ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਖਾਲਸਾ ਜੀ। ਇਹ ਦੇਖ ਸਕਦੇ ਕਿ ਹਾਲਾਤ ਬੜੇ ਘਰ ਦੇ ਮਾੜੇ, ਸਰਦਾਰ ਜੀ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ। ਮੇਰੇ ਆਪ ਦਾ ਮਨ ਜਿਹੜਾ ਉਹ ਖੁਦ ਭਰ ਆਇਆ ਵੀ ਇਹ ਕੀ ਮਤਲਬ ਕਈ ਵਾਰੀ ਦਿਹਾੜੀ ਵੀ ਜਿਹੜੀ ਆ ਉਹ ਨਹੀਂ ਪੈਂਦੀ, ਕੋਈ ਕਮਾਈ ਵੀ ਨਹੀਂ ਹੁੰਦੀ ਆਪਣਾ, ਤਾਂ ਫਿਰ ਵੀ ਆਪ ਜਿਹੜਾ ਆ ਕੇ ਸਵੇਰੇ ਘਰ ਤੋਂ ਚੱਲ ਕੇ ਆ ਕੇ ਬਹਿ ਜਾਂਦੇ ਨੇ। ਇਹ ਛੋਟੇ ਜਿਹੇ ਜਿਹੜੇ ਅ, ਚੰਦ ਕੁ ਅ, ਕਾਰਜ ਜਿਹੜੇ ਨੇ, ਕਹਿੰਦੇ ਹੁਣ ਰੋਟੀ ਵਾਸਤੇ ਜਿਹੜਾ ਕਾਰਜ ਕੋਈ ਨਾ ਕੋਈ ਉਹ ਤਾਂ ਕਹਿੰਦੇ ਆਪਣਾ ਕਰਨਾ ਹੀ ਪਊਗਾ ਆਪਣਾ। ਸੋ ਤੁਸੀਂ ਦੇਖ ਸਕਦੇ ਹੋ ਆਪਣਾ ਅ, ਬੜੀ ਵਾਰੀ ਆਉਂਦੇ ਨੇ ਆਪਣਾ ਕੋਈ ਲੋਕ, ਜੇ ਕਿਸੇ ਨੂੰ ਪਤਾ ਲੱਗਦਾ ਤਾਂ ਉਹ ਖਰੀਦਦਾਰੀ ਕਰਦੇ, ਕਈ ਵਾਰੀ ਖਾਲੀ ਹੱਥ ਜਿਹੜਾ ਵਾ ਉਹੋ ਹੀ ਆ ਕੇ ਜਿਹੜਾ ਆਪਣਾ ਇਹ ਚੱਲ ਜਾਂਦੇ ਨੇ। ਤਾਂ ਤਸਵੀਰਾਂ ਜਿਹੜੀਆਂ ਇਸ ਵਕਤ ਵਿਖਾ ਰਹੇ ਹਾਂ, ਅ, ਸਰਦਾਰ ਰਣਜੀਤ ਸਿੰਘ ਜੀ ਨੇ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਸੀ, ਮਿਹਨਤ ਲਈ ਇੱਕ ਇਹੋ ਜਿਹਾ ਕਾਰਜ ਕਰ ਰਹੇ ਨੇ। ਹੁਣ ਚਾਹੀਦਾ ਸੀ ਇਹਨਾਂ ਦੇ ਪਰਿਵਾਰਕ ਜੀਆਂ ਨੂੰ ਕਿ ਇਹਨਾਂ ਦੀ ਹੈਲਪ ਜਿਹੜੀ ਆ ਉਹ ਕਰਦੇ। ਇਹ ਵੇਲਾ ਜਿਹੜਾ ਵਾ ਘਰ ਦੇ ਵਿੱਚ ਆ ਆ- ਆ ਕੇ ਬਹਿਣ ਦਾ, ਆ ਕੇ ਬਹਿਣ ਦਾ ਬੜਾ ਦਿਲ ਜਿਹੜਾ ਉਹ ਟੁੱਟ ਚੁੱਕਿਆ।
ਚੱਲ ਪਾਪਾ ਚੁੱਪ ਕਰੋ, ਰੋ ਨਾ ਪਾਪਾ, ਚੁੱਪ ਕਰੋ। ਬਾ ਚੁੱਪ, ਅਸੀਂ ਵੀ ਤੇਰੇ ਬੱਚਿਆਂ ਅੱਗੇ ਚੁੱਪ ਕਰ ਪਾਪਾ,
ਤੇ ਕੀ ਵੀਰੇ ਯਾਰ
अरे भाई बच्चे हैं, कोई साथ नहीं देता है भाई।
ਚੁੱਪ ਕਰ।
ਲੋ- ਰੋਜ਼ ਲੰਘਦੇ ਇੱਥੋਂ ਤੁਸੀਂ ਆਪਣਾ?
ਹਾਂਜੀ, ਆਪਾਂ ਆਟੋ ਚਲਾਉਂਦੇ ਵੀਰੇ, ਪਾਪਾ
रोज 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 रोज
ਗ- ਗੱਲ ਕਰ ਲੈਨੇ ਵੀਰੇ, ਇੱਕ ਮਿੰਟ ਆਜੋ, ਗੱਲ ਕਰ ਲੈਨੇ, ਤੁਹਾਡੇ ਨਾਲ ਹੀ ਗੱਲ ਕਰ ਲੈਨੇ ਆ।
ਰੋਜ਼ ਹੀ ਬੈਠਾ ਹੁੰਦਾ।
ਅ, ਵੀਰੇ ਰੋਜ਼ ਹੁੰਦੇ ਲੰਘਦੇ ਇੱਥੋਂ?
ਹਾਂਜੀ, ਰੋਜ਼ ਆਟੋ ਚਲਾਈਦਾ ਵੀਰੇ ਆਪਾਂ, ਰੋਜ਼ ਲੰਘਦੇ।
ਤੇ ਇਹ ਵਿਚਾਰੇ ਇਦਾਂ ਹੀ ਬੈਠੇ ਹੁੰਦੇ ਵਿਚਾਰੇ ਹਨਾ, ਇਦਾਂ ਹੀ ਬੈਠੇ ਹੁੰਦੇ, ਕੋਈ ਕੋਈ ਮੈਂ ਦੇਖਿਆ ਕੋਈ ਆਉਂਦਾ ਜਾਂਦਾ ਵੀ ਨਹੀਂ, ਕੋਈ ਲੰਘਦਾ ਵੀ ਨਹੀਂ ਕੋਈ ਹਨਾ।
ਇਦਾਂ ਹੀ ਬੈਠੇ ਹੁੰਦੇ, ਹਾਂਜੀ। ਕੋਈ ਲਾਗੇ ਖਲੋਂਦਾ ਵੀ ਨਹੀਂ ਇਹਨਾਂ ਦੇ।
ਹਾਂਜੀ, ਤਾਂ ਅੱਜ ਜਦੋਂ ਆਏ ਤੇ ਰੋਟੀ ਵੀ ਨਹੀਂ ਖਾਧੀ ਜਾ ਰਹੀ ਇਹਨਾਂ ਕੋਲ, ਮੈਂ ਫਿਰ ਆਪ ਰੋਟੀ ਹੱਥੀਂ ਖਵਾਈ ਆਪਣਾ।
ਹਾਂਜੀ ਹਾਂਜੀ।
ਤੇ ਕੀ ਇਦਾਂ ਦੇ ਹਾਲਾਤ ਮਾੜੇ ਹੋ ਗਏ ਆ ਜੋ ਇਹਦੇ ਇਹਨਾਂ ਦੇ ਪਰਿਵਾਰਕ ਜੀ, ਘਰ ਦੇ ਜੀ ਆ ਹਨਾ, ਤੇ ਚਾਹੀਦੀ ਆ ਲੋਕਾਂ ਨੂੰ ਹੈਲਪ ਕਰਨੀ।
ਓਏ ਹੋਏ। ਹਾਂਜੀ, ਹੈਲਪ ਕਰਨੀ ਚਾਹੀਦੀ ਲੋਕਾਂ ਨੂੰ ਵੀਰ ਜੀ, ਜਿੰਨਾ ਕੋ ਹੈਗਾ ਵਾ।
ਤੇ ਰੋਣ ਲੱਗ ਪਏ, ਅੱਖਾਂ ਦੇ ਵਿੱਚ ਹੰਝੂ ਜਿਹੜੇ ਉਹ ਆ ਗਏ। ਵੀਡੀਓ ਵੱਲੋਂ ਸਾਨੂੰ ਕਹੀ ਜਾਂਦੇ ਸੀ, ਕਹਿੰਦੇ ਵੀਡੀਓ ਰਹਿਣ ਦਿਓ, ਕੋਈ ਗੱਲ ਨਹੀਂ ਆਪਣਾ ਨਾ। ਤਾਂ ਬੜੀ ਬੜਾ ਬੜਾ ਦੁੱਖ ਲੱਗਦਾ ਹਨਾ।
ਆਪਣੇ ਜੀਆਂ ਵੱਲੋਂ ਹੁੰਦਾ ਹੀ ਆ ਭਾਜੀ। ਹਾਂਜੀ, ਤੇ ਪਾਪਾ ਰੋ ਨਾ,
ਸੋ
पापा रोज बैठते हैं, हम लोग आते जाते इसी रास्ते, रोज इसी रास्ते आ जाते हैं, रोज रोज यही है पापा।
ਅੱਛਾ, ਰੋਜ਼ ਆਉਂਦੇ ਆ? ਪਰ ਮੈਂ ਵੇਖਿਆ ਜੀ ਕ- ਕਦੀ ਕਦੀ
कोई नहीं इनके लाके बैठता है,
ਕੋਈ ਲਾਗੇ ਵੀ ਨਹੀਂ ਖਲੋਂਦਾ ਵੀਰੇ, ਨਹੀਂ ਲੈਂਦੇ ਇਹਨਾਂ ਕੋਲ ਕੋਈ ਚੀਜ਼।
ਕੋਈ ਚੀਜ਼ ਨਹੀਂ ਖੜਦਾ, ਕਦੀ ਕੋਈ ਚੀਜ਼ ਨਹੀਂ ਖੜਦਾ ਆਪਣਾ ਨਾ।
कोई नहीं लेता है, नहीं कोई लेता है। जो सामान लेने वाले घर पे आ जाते हैं तो इनको कौन लेगा?
ਅੱਛਾ, ਮੈਨੂੰ ਨਾ ਜੰਤਰੀ ਫੜਾਈ ਹੱਥ ਦੇ ਵਿੱਚ ਤੇ ਮੈਨੂੰ ਕਹਿੰਦੇ ਜੰਤਰੀ ਲੈ ਲਓ। ਮੈਂ ਪਾਪਾ ਜੀ ਸੇਵਾ, ਕਹਿੰਦੇ ਸੇਵਾ ਨਹੀਂ ਪੁੱਛੀਦੀ ਹੁੰਦੀ, ਲੈ ਲਈਦੀ ਆ। ਸੋ ਐਡਾ ਵੱਡਾ ਦਿਲ ਹੈਗਾ, ਪਰ ਜੇ ਦਿਲ ਬੜਾ ਵੱਡਾ, ਮੈਂ ਕਹਿੰਦਾ ਇੰਨੇ ਰਿਚ ਏਰੀਆ, ਬੜੇ
ਦਿਲ ਬੜਾ ਵੱਡਾ ਵਾ, ਜਵਾਨੀ ਸਾਰੀ ਇਹਨਾਂ ਨੇ ਬੱਚਿਆਂ ਲਈ ਨਿਕਾਲੀ ਆ।
ਇਹ ਤੇ ਵਿਚਾਰਾ ਇਦਾਂ ਹੀ ਬਸ
ਲੋਕ ਲੰਘਦੇ ਨੇ।
बड़े हैं
ਇਦਾਂ ਹੀ ਦਿਨ ਦਿਹਾੜਿਆ ਕੱਟਦੇ ਨੇ। ਤੇ ਇਦਾਂ ਜੇ ਕੋਈ ਫੁਲਕਾ ਪ੍ਰਸ਼ਾਦਾ ਕੋਈ ਦੇ ਜਾਵੇ ਇਹਨਾਂ ਨੂੰ ਤੇ ਛਕ ਲੈਂਦੇ ਨੇ ਉਹ, ਨਹੀਂ ਤੇ ਵਿਚਾਰਾ ਇਦਾਂ ਹੀ ਬੈ- ਬੈਠਾ ਰਹਿੰਦਾ ਉਹ।
बैठे
ਕੋਈ ਦੇ ਗਿਆ, ਕੋਈ ਨਹੀਂ ਤੇ ਨਾ ਦੇ ਗਿਆ ਕੋਈ, ਇਹ ਇਦਾਂ ਖਲੋਂਦਾ ਹੀ ਨਹੀਂ ਕੋਈ ਇਦਾਂ ਦਾ।
ਕੋਈ ਖਲੋਂਦਾ ਨਹੀਂ, ਕੋਈ ਚੀਜ਼ ਨਹੀਂ ਕੋਈ ਲੈਂਦਾ ਇਹਨਾਂ ਕੋਲ ਭਾਜੀ।
ਮਤਲਬ ਇਹ ਤੇ ਉਮਰ ਹੁੰਦੀ ਵੈਸੇ ਘਰ ਦੇ ਵਿੱਚ ਬਹਿ ਕੇ ਰੋਟੀ ਰੋਟੀ ਖਾਣ ਹਨਾ, ਆਰਾਮ ਕਰਨ ਦੀ,
ਘਰ ਬਹਿ ਕੇ ਆਰਾਮ ਕਰਨ ਦੀ। ਹਾਂਜੀ,
दोतरे दोतरे खिलाने वाले
ਪਰ ਪਤਾ ਨਹੀਂ ਕਿਹੋ ਜਿਹੇ ਕਰਮ ਲੈ ਕੇ ਆਏ ਸੀ ਆਪਣੇ ਵੀ ਜਿਹੜਾ ਹਾਲੇ ਵੀ ਮਿਹਨਤ ਜਿਹੜਾ ਕਰਨੀ ਪੈ ਰਹੀ ਆ, ਠੰਡ ਹੋਵੇ ਧੁੱਪ ਹੋਵੇ।
ਇਹਦੇ ਪਰਿਵਾਰ ਨੂੰ ਚਾਹੀਦਾ ਨਾ ਭਾਜੀ ਇਹਨਾਂ ਦੇ
ਇਹ ਵੇਖੋ ਜੀ
ਜਿਹੜੇ बच्चे
ਕੋਈ
ਸਰਦੀ ਪੂਰੀ ਅੱਤ
हैगे
ਪੁੱਤ ਹੋਣ, ਧੀ ਹੋਵੇ, ਇਹਨਾਂ ਨੂੰ ਦਾਲ ਫੁਲਕਾ ਘਰੇ ਦੇਣ ਬਹਾ ਕੇ।
ਬੜਾ ਧੰਨਵਾਦ ਜੀ, ਧੰਨਵਾਦ।
ਕੋਈ ਗੱਲ ਨਹੀਂ ਵੀਰ।
ਇਹ ਤੇ ਅੱਤ ਦੀ ਸਰਦੀ ਦੇ ਵਿੱਚ ਵੀ ਇਹ ਵਿਚਾਰੇ ਇਦਾਂ ਹੀ ਬੈਠੇ ਰਹਿੰਦੇ ਰਹੇ ਨੇ, ਧੁੰਦਾਂ ਪੈਂਦੀਆਂ ਰਹੀਆਂ ਤਦ ਵੀ ਇਦਾਂ ਹੀ, ਮੀਂਹ ਕਣੀ ਤਦ ਵੀ
ਧੁੰਦਾਂ 'ਚ ਅੱਗ ਵੀ ਨਹੀਂ ਲਾਗੇ
सर
ਇਦਾਂ ਹੀ ਬੈਠਾ ਰਹਿੰਦਾ
ਬਾਲਦੇ ਸੀ,
गर्मियों में भी इतने बैठे रहते हैं, गर्मियों में
ਵਿਚਾਰਾ ਉਹ।
ਸੋ
ਧੁੱਪ 'ਚ ਵੀ, ਸਰਦੀ ਬਲਦੀ ਧੁੱਪ 'ਚ ਬੈਠੇ ਹੁੰਦੇ ਆ।
धूप के बीच बैठे रहते हैं। जेठ बैसाख के दो दिन होता है उसमें बैठे रहते हैं बेचारे, ठीक है बंदा।
ਮਤਲਬ ਬੜੇ ਮਾੜੇ ਹਾਲਾਤ ਆ, ਵੀਰ ਵਿਚਾਰੇ ਲੰਘ ਰਹੇ ਸੀ, ਕਹਿੰਦੇ ਅਸੀਂ ਰੋਜ਼ ਆਉਂਦੇ ਜਾਂਦੇ ਲੰਘਦੇ ਵੇਖਦੇ ਆ ਤੇ ਬੜੇ ਮਾੜੇ ਹਾਲਾਤ ਜਿਹੜੇ ਉਹ ਹੈਗੇ ਆ ਸਰਦਾਰ ਜੀ ਉਹਨਾਂ ਦੇ। ਜੇ ਕੋਈ ਸੰਸਥਾ ਦੇਖਦੀ ਆ, ਜੇ ਕੋਈ ਵੀ ਅ, ਦਾਨੀ ਸੱਜਣ ਦੇਖਦੇ ਨੇ, ਤਾਂ ਸਰਦਾਰ ਜੀ ਉਹਨਾਂ ਦੀ, ਇਹਨਾਂ ਭਾਈ ਸਾਹਿਬ ਦੀ ਜਿਹੜੀ ਆ, ਇਹਨਾਂ ਸਿੰਘ ਸਾਹਿਬ ਦੀ ਹੈਲਪ ਜਿਹੜੀ ਆ ਜ਼ਰੂਰ ਤੁਸੀਂ ਕਰਕੇ ਜਾਇਓ। ਮੈਂ ਐਡਰੈਸ ਵੀ ਦੱਸ ਦੇਣਾ, ਜਦੋਂ ਤੁਸੀਂ ਅ, ਛਾਉਣੀ ਤੋਂ ਜਦੋਂ ਆਪਣਾ ਅੰਦਰ ਪੁਰਾਣੀ ਛਾਉਣੀ ਵੱਲ ਨੂੰ ਅੰਦਰ ਆਉਂਦੇ ਹੋ ਤੇ ਉਹ ਜਿਹੜਾ, ਹਾਂਜੀ, ਆ ਭਰਤੀ ਦਫ਼ਤਰ ਵੱਲ ਜਦੋਂ ਤੁਸੀਂ ਆਉਂਦੇ ਹੋ, ਰਾਹ 'ਚ ਹੀ ਤੁਹਾਨੂੰ ਦੋ ਦੋ ਨੰਬਰ ਗੇਟ ਤੇ ਸਿੰਘ ਸਾਹਿਬ ਜਿਹੜੇ ਆ ਤੁਹਾਨੂੰ ਖੁਦ ਉੱਥੇ ਬੈਠੇ ਹੋਏ ਨਜ਼ਰ ਜਿਹੜੇ ਆ ਜਾਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੀ ਹੈਲਪ ਜ਼ਰੀਆ ਜ਼ਰੂਰ ਕਰਿਓ। ਜੇ ਪਰਿਵਾਰ ਨੇ ਮੁੱਖ ਮੋੜ ਲਿਆ, ਪਰ ਸਾਨੂੰ ਮੁੱਖ ਜਿਹੜਾ ਵਾ ਨਹੀਂ ਮੋੜਨਾ ਚਾਹੀਦਾ। ਮੈਂ ਖੁਦ ਜਦੋਂ ਆਇਆ, ਮੇਰੇ ਅੱਖਾਂ ਦੇ ਵਿੱਚ ਹੰਝੂ ਭਰ ਆਏ ਵੀ ਜਦੋਂ ਮੈਂ ਇਹਨਾਂ ਨੂੰ ਰੋਟੀ ਖਵਾਉਣ ਲੱਗਾ ਤਾਂ ਕਹਿੰਦੇ ਮੈਨੂੰ ਰੋਟੀ ਖਵਾ ਦਿਓ, ਮੇਰੇ ਕੋਲ ਰੋਟੀ ਵੀ ਜਿਹੜਾ ਉਹ ਨਹੀਂ ਖਾਧੀ ਜਾਣੀ। ਸਭ ਕੀ ਐਦਾਂ ਦੇ ਹਾਲਾਤ ਹੋ ਗਏ ਨੇ, ਹੱਥ ਹੀ ਜੋੜੀ ਜਾ ਰਹੇ ਵਿਚਾਰੇ ਆਪਣਾ। ਤਾਂ ਬੜਾ ਮਨ ਟੁੱਟਿਆ, ਬੜਾ ਦਿਲ ਨੂੰ ਬੜਾ ਹੌਸਲਾ ਲੱਗਾ ਆਪਣਾ।
ਚੁੱਪ ਕਰੋ ਪਾਪਾ ਜੀ, ਚੁੱਪ ਕਰੋ।
ਤਾਂ ਜਿਹੜੇ ਵੀਰ ਵਿਚਾਰੇ ਰੋਕ ਗਏ ਆਪਣਾ, ਤਾਂ ਵੈਸੇ ਚਾਹੀਦਾ ਨਹੀਂ ਵੈਸੇ ਵੀ ਆਪਣਾ ਹੈਲਪ ਜਿਹੜੀ ਉਹ ਕਰਨੀ ਚਾਹੀਦੀ ਵੈਸੇ ਨਾ।
ਕਰਨੀ ਵੀਰੇ ਆਪਾਂ ਤੇ ਤੁਹਾਡੇ ਸਾਹਮਣੇ ਆਪ ਹਲੇ ਆਟੋ ਚਲਾਉਂਦੇ ਆ, ਕੰਮ ਹੋ ਜਾਏਗਾ ਨਹੀਂ ਤੇ
ਅਸੀਂ ਤੇ
ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹੂੰਗਾ ਜਦੋਂ
ਅਸੀਂ ਵੀ।
ਆਉਂਦੇ ਜਾਂਦੇ ਵੀ ਅਸੀਂ
ਆਉਂਦੇ ਜਾਂਦੇ ਹੋ ਨਾ, ਕੋਈ
ਹਾਂਜੀ,
ਤੇ ਲੰਘੀਦਾ ਆ
ਨਾ ਕੋਈ ਚੀਜ਼ ਲੈ ਜਾ ਕਰੋ ਇਹਨਾਂ ਕੋਲ, ਹਨਾ।
ਚੀਜ਼ ਲਵਾਂਗੇ ਕੋਈ ਨਹੀਂ।
ਵਾਸਤੇ। ਕੋਈ ਅਸੀਂ ਤੇ ਆਉਂਦੇ ਜਾਂਦੇ ਵੀ ਇਹਨਾਂ ਨੂੰ ਕੋਈ ਨਾ ਕੋਈ ਚੀਜ਼ ਫੜਾ ਜਾਈਦੀ ਇਹਨਾਂ ਨੂੰ।
ਹਾਂਜੀ ਹਾਂਜੀ ਵੀਰ ਜੀ, ਕੋਈ ਗੱਲ ਨਹੀਂ।
ਅੱਛਾ, ਇੱਕ ਵੇਖੋ, ਇੱਕ ਜਜ਼ਬਾ ਤੇ ਇੱਕ ਹੌਸਲਾ ਵੇਖੋ। ਮੈਂ ਨਾ ਇਹਨਾਂ ਦੇ ਕੋਲੋਂ ਇਹਨਾਂ ਨੂੰ ਪੈਸੇ ਫੜਾਏ, ਕਹਿੰਦੇ ਜੀ ਮੈਂ ਇਦਾਂ ਨਹੀਂ ਲੈਣੇ, ਕੋਈ ਚੀਜ਼ ਲਓ ਮੇਰੇ ਕੋਲ।
ਹਾਂਜੀ
ਬਿਲਕੁਲ।
ਕਹਿੰਦੇ ਮੈਂ ਇਦਾਂ ਨਹੀਂ ਲੈਣੇ, ਨਹੀਂ ਤਾਂ ਲੋਕ ਪੈਸੇ ਫੜ ਕੇ ਪਾਉਣ ਦੀ ਕਰਦੇ ਆ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਵੇਖ ਲਓ ਕਿੰਨਾ ਸਾਫ਼ ਸੁਥਰੀ ਜਿਹੜੀ ਇਮਾਨਦਾਰੀ ਵੇਖ ਲਓ, ਹਨਾ। ਪਰ ਅੱਜ ਜਿਹੜਾ ਲੋੜ ਹੈਗੀ ਆ ਮਤਲਬ ਇਹਨਾਂ ਦੀ ਹੈਲਪ ਹੋਣ ਵਾਸਤੇ, ਇਹ ਤਾਂ ਫਿਰ ਬਜ਼ੁਰਗ ਵਿਚਾਰੇ ਸੜਕਾਂ ਤੇ ਰੁਲ ਰਹੇ ਆ, ਹਨਾ।
ਇਹਨਾਂ ਦਾ ਵਿਚਾਰੇ ਦਾ
ਹਾਂਜੀ।
कारोबार नहीं है पापा
ਇਹੋ ਹੀ ਹਾਲ ਆ, ਬਸ ਇੱਥੇ ਕਦੀ ਇੱਥੇ ਬੈਠੇ ਰਹਿਣਾ, ਕਦੀ ਇੱਥੇ ਬੈਠੇ।
ਘਰ-ਬਾਰ ਹੈਗਾ ਵਾ, ਮੈਂ ਕੀਤੀ ਆ ਗੱਲ, ਘਰ-ਬਾਰ ਵੀ ਹੈਗਾ ਵਾ, ਪਰ ਜੀ ਨਹੀਂ ਪੁੱਛਦੇ, ਜੀ ਨਹੀਂ ਪੁੱਛਦੇ।
ਹੁਣੇ ਆਪਾਂ ਕਚਹਿਰੀ ਗਏ, ਇੱਕ ਬਜ਼ੁਰਗ ਆਂਟੀ ਉੱਥੇ ਰੋਲਾ ਪਾਉਂਦੀ, ਨਾਲ ਇੱਕ ਗੁੜੀ ਉਹਨਾਂ ਦੀ ਧੀ ਸੀ ਜਵਾਨ, ਤੇ ਮੈਨੂੰ ਕੋਈ ਦਵਾਈ ਲਈ ਪੈਸੇ ਦੇ ਦਿਓ, ਕੋਈ ਸੌ ਪੰਜਾਹ ਦੇ ਦਿਓ, ਬੜਾ ਰੋਲਾ ਪਾਉਂਦੀ ਕਚਹਿਰੀ ਚੌਂਕ ਦੇ ਵਿੱਚ ਅੰਦਰ ਕਚਹਿਰੀ ਦੇ।
ਨੂੰ ਬੱਚੇ ਨਹੀਂ ਪੁੱਛਦੇ ਹੋਗੇ ਨਾ।
ਬੜੀ ਮਾੜੀ ਗੱਲ ਆ। ਸੋ ਵੀਰ ਵੀ ਦੱਸ ਰਹੇ ਨੇ ਆਪਣਾ, ਕਹਿੰਦੇ ਬੜੀ ਮਾੜੀ ਗੱਲ ਆ, ਬੜਾ ਦੁੱਖ ਲੱਗਦਾ ਹੈ ਤੇ ਇਹਨਾਂ ਦੇ ਘਰ ਦੇ ਜੀਆਂ ਨੂੰ ਜਿਹੜਾ ਉਹ ਚਾਹੀਦਾ ਵੀ ਇਹਨਾਂ ਸਰਦਾਰ ਜੀ ਦੀ ਕੋਈ ਮਦਦ ਜਿਹੜੀ ਆ ਉਹ ਕੀਤੀ ਜਾਏ, ਪਰ ਉਹ ਹੀ ਨਹੀਂ ਪੁੱਛਦੇ।
ਹਾਂਜੀ।
ਇਹ ਵਿਚਾਰੇ ਆ ਥੋੜਾ ਬਹੁਤਾ ਸਮਾਨ ਲੈ ਕੇ ਫਿਰ ਜਿਹੜਾ ਵਾ ਇੱਥੇ ਆ ਜਾਂਦੇ ਨੇ, ਕੋਈ ਰਕਸ਼ੇ ਵਾਲਾ ਛੱਡ ਜਾਂਦਾ ਆਪਣਾ, ਚੱਲਿਆ ਵੀ ਨਹੀਂ ਜਾਂਦਾ ਇਹਨਾਂ ਕੋਲ, ਕੋਈ ਰਕਸ਼ੇ ਵਾਲਾ ਕੋਈ ਸੱਜਣ ਆਉਂਦਾ ਉਹ ਛੱਡ ਜਾਂਦਾ, ਉਹ ਘਰੋਂ ਲੈ ਜਾਂਦਾ, ਘਰ ਵੀ ਇੱਥੋਂ ਕਾਫੀ ਦੂਰ ਆ।
ਜੇ ਭੁੰਡੇ ਮੋਢਿਆਂ ਲੈ ਲੂ ਜਾਈਦਾ ਆਪਾਂ ਭਾਪੇ ਕੋ ਜਾਂਦੇ ਮੰਗਦੇ, ਹੁਣ ਕੀ।
ਪਰ ਕੋਈ ਵੀ ਸੰਸਥਾ, ਕੋਈ ਵੀਰ, ਕੋਈ ਦਾਨੀ ਸੱਜਣ, ਮੈਂ ਫੇਰ ਤੇ ਇੱਕ ਵਾਰੀ ਫੇਰ ਨਿਵੇਦਨ ਕਰ ਰਿਹਾ, ਬੇਨਤੀ ਕਰ ਰਿਹਾ ਹੱਥ ਜੋੜ ਕੇ, ਤੁਸੀਂ ਵੀ ਜੋ ਸਰਦਾ ਬਣਦਾ ਹੁੰਦਾ ਹੈਲਪ ਜਿਹੜੀ ਆ ਮੇਰੇ ਵੀਰੋ ਜ਼ਰੂਰ ਆ ਕੇ ਕਰੋ। ਤੁਸੀਂ ਸੇਵਾ ਸੇਵਾ ਕਰਦੇ ਹੋ ਨਾ, ਅਸਲ ਸੇਵਾ ਆ ਹੁੰਦੀ ਆ। ਤੁਸੀਂ ਕਹਿੰਦੇ ਹੋ ਨਾ ਕੋਈ ਚੀਜ਼ ਸ਼ੇਅਰ ਕਰਨ ਵਾਲੀ ਹੁੰਦੀ, ਇਹੋ ਜਿਹੀਆਂ ਖਬਰਾਂ ਜਿਹੜੀਆਂ ਹੁੰਦੀਆਂ ਉਹ ਅਸਲ 'ਚ ਸ਼ੇਅਰ ਕਰਨ ਵਾਲੀਆਂ ਹੁੰਦੀਆਂ। ਕੋਈ ਵੀ ਅਗਰ ਕਿਸੇ ਵੀ ਤਰ੍ਹਾਂ ਦੀ ਹੈਲਪ ਜਿਹੜੀ ਆ ਇਹਨਾਂ ਸਿੰਘ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਦੀ ਜ਼ਰੂਰ ਕਰਿਓ। ਮੈਨੂੰ ਬੜੀ ਵਧੀਆ ਗੱਲ ਲੱਗੀ ਇਹਨਾਂ ਦੀ। ਮੈਨੂੰ ਕਹਿੰਦੇ ਜੀ ਆਪਣਾ ਨਾ ਮੈਨੂੰ ਮੈਂ ਨਾ ਪੈਸੇ ਦਿੱਤਾ, ਕਹਿੰਦੇ ਮੈਨੂੰ ਪੈਸੇ ਨਹੀਂ ਚਾਹੀਦੇ, ਕੋਈ ਚੀਜ਼ ਲੈ ਕੇ ਜਾਓ। ਫਿਰ ਮੈਂ ਫਿਰ ਸਾਡੇ ਨਾਲ ਦੇ ਜਿਹੜੇ ਕੈਮਰਾਮੈਨ ਭਰਾ ਸੀ ਸਾਡਾ, ਉਹ ਕਹਿੰਦੇ ਚਲੋ ਅਸੀਂ ਭਾਰ ਜਖਾ ਲੈਂਦੇ ਹਾਂ ਤੁਹਾਡੇ ਕੋਲ। ਸੋ ਮਨ ਵੀ ਬੜਾ ਟੁੱਟਾ, ਦਿਲ ਨੂੰ ਬੜਾ ਦੁੱਖ ਲੱਗਾ। ਬੜਾ ਇਮਾਨਦਾਰ ਨੇ ਸਿੰਘ, ਪਰ ਹੈਲਪ ਜਿਹੜੀ ਆ ਉਹ ਹੋਣੀ ਚਾਹੀਦੀ ਆ। ਲੋਕ ਦੇਖਿਆ ਸੜਕਾਂ ਤੋਂ ਲੋਕ ਆਉਂਦੇ ਆ ਜਾਂਦੇ ਆ, ਆ ਸੜਕ ਦੇ ਉੱਤੋਂ ਲੋਕ ਕਿੰਨੇ ਲੋਕ ਆ ਜਾ ਰਹੇ ਨੇ, ਪਰ ਕੋਈ ਵੀ ਕੋਈ ਵੀ ਇਹ ਕੋਈ ਵੀ ਸੱਜਣ ਜਿਹੜਾ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਜਿਹੜਾ ਆ ਕੇ ਸੋਚੀਏ ਵੀ ਹੈਲਪ ਜਿਹੜੀ ਆ ਇਹਨਾਂ ਦੀ ਕਰ ਦਈਏ। ਸੋ ਮੈਂ ਬੇਨਤੀ ਜਿਹੜੀ ਆ, ਗੁਜ਼ਾਰਿਸ਼ ਜਿਹੜੀ ਜ਼ਰੂਰ ਕਰਦਾ, ਸਰਦਾਰ ਰਣਜੀਤ ਸਿੰਘ ਜੀ ਹੋਣੀ ਇੱਥੇ ਹੀ ਮੌਜੂਦ ਹੁੰਦੇ ਨੇ, ਇਹਨਾਂ ਦੀ ਕੋਈ ਵੀ ਹੈਲਪ ਜਿਹੜੀ ਆ ਜ਼ਰੂਰ ਕੀਤੀ ਜਾਏ। ਪੈਰਾਂ ਤੇ ਸੋਜ ਪਈ ਆ, ਪੈਰਾਂ ਤੋਂ ਚੱਲ ਵੀ ਨਹੀਂ ਸਕਦੇ। ਸੋ ਸਾਰਿਆਂ ਨੂੰ ਬੇਨਤੀ ਆ ਕੋਈ ਨਾ ਕੋਈ ਹੈਲਪ ਜਿਹੜੀ ਜ਼ਰੂਰ ਕਰਿਓ। ਅਸੀਂ ਵੀ ਕਰਾਂਗੇ, ਸਾਡੀ ਟੀਮ ਵੀ ਕਰੂਗੀ, ਜੋ ਵੀ ਇਹ ਕਹਿਣਗੇ ਅਸੀਂ ਜ਼ਰੂਰ ਕਰਾਂਗੇ। ਸੋ ਇਸ ਖਬਰ ਨੂੰ ਜਿਹੜਾ ਵਾ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ, ਜੀਆਂ ਤੱਕ, ਕੋਈ ਦਾਨੀ ਸੱਜਣਾ ਤੱਕ, ਕੋਈ ਸੰਸਥਾਵਾਂ ਤੱਕ ਜ਼ਰੂਰ ਪਹੁੰਚਾਈਏ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਕੈਮਰਾਮੈਨ ਰਿਸ਼ਾਲ ਖੇੜਾ, ਅੰਮ੍ਰਿਤਸਰ ਆਵਾਜ਼ ਲਈ।